ਸ਼ੰਭੂ ਖਨੌਰੀ ਤੇ ਜਿਹੜਾ ਸਮਾਨ ਚੋਰੀ ਹੋਇਆ, ਖਾਸ ਕਰਕੇ ਟਰਾਲੀਆਂ ਦਾ ਜਿਹੜਾ ਚਰਚਾ ਨਾ ਉਹ ਲਗਾਤਾਰ ਚੱਲਦਾ ਰਹਿੰਦਾ ਹੈ। ਤੇ ਮਨਦੀਪ ਸਿੱਧੂ ਸਾਹਿਬ ਤੇ ਕਹਿੰਦੇ ਸੀਗੇ ਕਿ ਸਮਾਨ ਜਿਹੜਾ ਵੀ ਸੀਗਾ ਉਹ ਅਸੀਂ ਤੇ ਵਾਪਸ ਕਰਤਾ, ਸਹੀ ਤਰੀਕੇ ਨਾਲ ਪਹੁੰਚਦਾ ਕਰਤਾ। ਪਰ ਇੱਕ ਨਵੀਂ ਹੀ ਚਰਚਾ ਚੱਲੀ ਹੋਈ ਹੈ, ਕਹਿੰਦੇ ਕਿ ਇੱਕ ਟਰਾਲੀ ਮਿਲੀ, ਉਹ ਵੀ ਇੱਕ ਪੁਲਿਸ ਵਾਲੇ ਦੇ ਚਾਚੇ ਦੇ ਘਰੋਂ। ਇਹ ਹੁਣ ਇਸ ਕਿਹੜੀ ਗੱਲ ਨੂੰ ਸੱਚ ਮੰਨੀਏ, ਮਨਦੀਪ ਸਿੱਧੂ ਹੋਰਾਂ ਦੀ ਗੱਲ ਨੂੰ ਸੱਚ ਮੰਨੀਏ ਜਾਂ ਇਸ ਨੂੰ ਸੱਚ ਮੰਨੀਏ?
ਇਹ ਸੱਚ ਤਾਂ ਜਿਹੜਾ ਹੁੰਦਾ ਹੈ ਨਾ ਜੀ, ਉਹ ਮੰਨਣ ਦੀ ਜ਼ਰੂਰਤ ਹੀ ਨਹੀਂ, ਉਹ ਤਾਂ ਹੈ ਨਾ।
ਜੀ।
ਉਹ ਤੁਹਾਨੂੰ ਮੰਨਣ ਦੀ ਲੋੜ ਨਹੀਂ ਹੁੰਦੀ, ਉਹ ਆਪਣੇ ਆਪ ਹੀ ਮਨਵਾ ਲੈਂਦਾ।
ਹੂੰ।
ਫੈਕਟ ਕੀ ਆ? ਫੈਕਟ ਗੱਲ ਜਿਹੜੀ ਆ ਨਾ, ਦੇਖੋ ਮਨਦੀਪ ਸਿੰਘ ਸਿੱਧੂ ਦਾ ਚੰਗਾ ਰਸੂਖ ਸੀ, ਬਹੁਤ ਅੱਛੇ ਉਹਨਾਂ ਨੇ ਕੰਮ ਵੀ ਕੀਤੇ ਆ।
ਹੂੰ।
ਖਾਸ ਤੌਰ ਤੇ ਜਦੋਂ ਇਹ ਸੰਗਰੂਰ ਸਨ ਤੇ ਮੈਨੂੰ ਯਾਦ ਆ ਕਿ ਜੋ ਇਹਨਾਂ ਨੇ ਆ ਜਿਹੜੇ ਨਕਲੀ ਦੁੱਧ ਪ੍ਰੋਡਕਟ ਹੁੰਦੇ ਨੇ, ਜੋ ਇਹਨਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ, ਅਸਾਂ ਸਾਰਿਆਂ ਕਿਹਾ ਕਿ ਬਈ ਬਹੁਤ ਵਧੀਆ, ਕਿਉਂਕਿ ਸਾਡੇ ਸਾਰਿਆਂ ਦੇ ਜੀਵਨ ਨੂੰ ਇਸ ਤਰ੍ਹਾਂ ਦਾ ਖਤਰਾ ਜਿਹੜਾ ਕਰਦਾ ਪੈਦਾ, ਤੇ ਉਹਦੇ ਨਾਲ ਦੋ ਦੋ ਹੱਥ ਹੋਣੇ ਚਾਹੀਦੇ ਆ।
ਜੀ, ਹੂੰ। ਜੀ।
ਉਦੋਂ ਬਾਅਦ ਇਹਨਾਂ ਦਾ ਤਬਾਦਲਾ ਵੀ ਹੋਇਆ ਸੀਗਾ ਤੇ ਲੋਕਾਂ ਨੇ ਕਹਿ ਲਓ ਕਿ ਗਰਮਾ ਗਰਮ ਦਿਸ਼ਾਂਦਾ ਵੀ ਦਿੱਤਾ ਸੀਗਾ ਸਰਕਾਰ ਨੂੰ ਕਿ ਤੁਸੀਂ ਅਜਿਹਾ ਕਰਕੇ ਗਲਤ ਕੀਤਾ।
ਹੂੰ।
ਚਲੋ ਉਸ ਤੋਂ ਬਾਅਦ ਵੀ ਕੁਝ ਥਾਵਾਂ ਤੇ ਇਹਨਾਂ ਨੇ ਅੱਛੇ ਰੋਲ ਅਦਾ ਕੀਤੇ ਨੇ ਬਤੌਰ ਅਫਸਰ।
ਜੀ।
ਖਾਸ ਤੌਰ ਤੇ ਉਹ ਇਹਨਾਂ ਨੇ ਉਹ ਡਾਕੂ ਹਸੀਨਾ ਵਾਲਾ ਵੀ ਜਿਹੜਾ ਕੇਸ ਸੀਗਾ ਸੋਲਵ ਕੀਤਾ ਸੀ ਇਹਨਾਂ ਦੀ ਅਗਵਾਈ 'ਚ। ਪਰ ਪਤਾ ਨਹੀਂ ਕਿਉਂ ਹੁਣ ਇਹ ਕੁਝ ਜ਼ਿਆਦਾ ਹੀ ਮਤਲਬ ਕਿ ਚਲੇ ਗਏ ਨੇ। ਤੇ ਤੁਹਾਨੂੰ ਸ਼ਾਇਦ ਯਾਦ ਹੋਏਗਾ ਇੱਕ ਸਟੇਜ ਤੇ ਤਾਂ ਇਹਨਾਂ ਨੇ ਨਾਅਰੇਬਾਜ਼ੀ ਕਰ ਦਿੱਤੀ ਸੀਗੀ ਮੁੱਖ ਮੰਤਰੀ ਸਾਹਿਬ ਦੇ ਹੱਕ 'ਚ।
ਹੂੰ। ਜੀ।
ਇੱਕ ਆਈ ਪੀ ਐਸ ਜੇ ਕੋਈ ਨਾਅਰੇਬਾਜ਼ੀ ਕਰੇ ਤੇ ਮੇਰੇ ਖਿਆਲ ਦੇ ਨਾਲ ਤੁਸੀਂ ਸਮਝ ਸਕਦੇ ਹੋ। ਤਾਂ ਗੁੱਡ ਬੁੱਕ ਦੇ ਵਿੱਚ ਉਹ ਹੈਗੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਬਿਲਕੁਲ ਬਿਲਕੁਲ। ਹੂੰ।
ਪਰ ਉਹ ਜਿਹੜਾ ਇਹਨਾਂ ਦਾ ਲੋਕਾਂ ਦੇ ਵਿੱਚ ਕਹਿ ਲਓ ਇੱਕ ਜਸ ਹੁੰਦਾ ਨਾ ਵੀ ਕੋਈ ਕਹਿੰਦਾ ਵੀ ਆ ਯਾਰ ਬਹੁਤ ਵਧੀਆ, ਉਹ ਜਿਹੜੀ ਭਾਲ ਹੈ ਉਹ ਟੁੱਟਦੀ ਪਈ ਆ।
ਜੀ। ਹੂੰ।
ਇਹਨਾਂ ਨੇ ਇਹ ਗੱਲ ਜਿਹੜੀ ਸੀਗੀ ਉਹ ਸ਼ਾਇਦ ਛੱਬੀ ਨੂੰ ਕਹੀ ਸੀ। ਮੈਂ ਕੱਲ੍ਹ ਆਪਦੇ ਪੇਜ ਤੇ ਵੀ ਇਹ ਗੱਲ ਪਾਈ ਸੀਗੀ।
ਜੀ।
ਉਹ ਇੰਟਰਵਿਊ ਪਹਿਲਾਂ ਮੈਂ ਸੁਣੀ ਆ, ਸੁਣ ਕੇ ਉਹਦਾ ਲਿੰਕ ਸੇਵ ਕੀਤਾ। ਮੈਂ ਕਿਹਾ ਕੀ ਪਤਾ ਕੱਲ੍ਹ ਨੂੰ ਇਹ ਡੰਡਾ ਮੇਰੀ ਧੌਣ ਤੇ ਰੱਖ ਦੇਣ ਕਿ ਤੂੰ ਕਿੱਥੇ ਵੇਖਿਆ ਸੀਗਾ, ਤਾਂ ਮੈਂ ਲਿੰਕ ਵੀ ਸੇਵ ਕਰਕੇ ਰੱਖਿਆ।
ਹੂੰ। ਜੀ ਬਿਲਕੁਲ। ਅੱਜ ਕੱਲ੍ਹ ਇਹ ਚੀਜ਼ਾਂ ਉੱਡ ਵੀ ਜਾਂਦੀਆਂ ਨੇ ਨਾ ਇੱਧਰ ਉੱਧਰ ਸੋਸ਼ਲ ਮੀਡੀਆ ਤੋਂ।
ਨਹੀਂ ਸਰ, ਨਹੀਂ ਨਹੀਂ ਸਰ, ਸਾਡਾ ਕੰਮ ਇਹੋ ਹੀ ਆ ਕਿ ਬਈ ਅਸੀਂ ਫੈਕਚੁਅਲੀ ਵਧੀਆ ਢੰਗ ਨਾਲ ਜਾਈਏ ਤਾਂ ਬਿਹਤਰ ਹੋਏਗਾ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਛੱਬੀ ਨੂੰ ਸ਼ਾਇਦ ਇਹ ਸਟੇਟਮੈਂਟ ਆਈ ਸੀ ਉਹਨਾਂ ਦੀ ਕਿ ਕੋਈ ਸਮਾਨ ਚੋਰੀ ਨਹੀਂ ਹੋਇਆ।
ਹੂੰ। ਜੀ।
ਤੇ ਮੈਂ ਉਦੋਂ ਵੀ ਇਹ ਗੱਲ ਕਹੀ ਸੀਗੀ, ਆਪਣੇ ਇਸ ਮੰਚ ਤੇ ਵੀ ਕਹੀ ਸੀਗੀ ਕਿ ਜੇ ਸਮਾਨ ਚੋਰੀ ਨਹੀਂ ਹੋਇਆ ਤੇ ਫਿਰ ਵੀਡੀਓਜ਼ ਕਿੱਥੋਂ ਆਈਆਂ?
ਹੂੰ। ਜੀ।
ਫਿਰ ਗਿਆਰਾਂ ਮੈਂਬਰੀ ਜਿਹੜੀ ਭਲਵਾਨ ਨੇ ਕਮੇਟੀ ਬਣਾਈ ਉਹਦੀ ਕਿਉਂ ਲੋੜ ਪਈ?
ਹੂੰ।
ਫਿਰ ਜਿਹੜੇ ਉੱਥੋਂ ਦੇ ਕੁਝ ਸਥਾਨਕ ਉੱਚ ਅਧਿਕਾਰੀ ਆ ਉਹ ਕਿਉਂ ਕਹਿ ਰਹੇ ਆ ਕਿ ਪਰਚੇ ਹੋਏ ਨੇ ਇਸ ਮਾਮਲੇ ਦੇ ਵਿੱਚ?
ਜੀ।
ਤੇ ਆ ਤੇ ਹੁਣ ਕਹਿ ਲਓ ਕਿ ਕਸਰ ਹੀ ਨਿਕਲ ਗਈ ਆ।
ਹੂੰ।
ਇਸ ਪੁਲਿਸ ਆਖੇ ਉਹ ਕਹਿੰਦੇ ਹੁੰਦੇ ਨਾ ਕਿ ਉਹ ਫਿਰ ਨੱਥ ਕਢਾਉਣ ਨੂੰ ਤੇ ਉਹ ਫਿਰ ਨੱਕ ਵਢਾਉਣ ਨੂੰ।
ਹੂੰ
ਅੱਛਾ, ਇੱਥੇ ਸਿੱਧੂ ਸਾਹਿਬ ਕੁਝ ਹੋਰ ਕਹਿ ਰਹੇ ਸੀਗੇ ਕਿ ਬਈ ਇਦਾਂ ਆ, ਉਦਾਂ ਆ, ਤੇ ਉਹਨੇ ਕੀ ਕੀਤਾ ਆ ਕਿ ਟਰਾਲੀ ਜਿਹੜੀ ਸੀਗੀ ਉਹ ਚੋਰੀ ਕਰਕੇ ਤੇ ਆਪਣੇ ਚਾਚੇ ਵੱਲ ਠੱਲ ਦਿੱਤੀ।
ਜੀ। ਹੂੰ ਜੀ।
ਆਪ ਤੇ ਮਰਿਆ ਮਰਿਆ, ਨਾਲ ਚਾਚੇ ਦਾ ਵੀ ਪਰਚਾ ਹੋ ਗਿਆ।
ਚਾਚੇ ਨੂੰ ਵੀ, ਬਿਲਕੁਲ।
ਉਹ ਜਿਹੜਾ ਸਿਪਾਹੀ ਆ, ਉਸ ਨੂੰ ਇਹਨਾਂ ਨੇ ਅਰੈਸਟ ਕੀਤਾ।
ਹੂੰ
ਹੁਣ ਤੁਸੀਂ ਦੇਖੋ ਕਿ ਤੁਹਾਡੀਆਂ ਗੱਲਾਂ ਤੇ ਕੌਣ ਯਕੀਨ ਕਰੇਗਾ ਕਿ ਤੁਹਾਡੇ ਪੁਲਿਸ ਵਾਲੇ ਹੀ ਚੋਰੀ 'ਚ ਸ਼ਾਮਲ ਨੇ, ਔਰ ਇਹ ਕੋਈ ਹੋਰ ਤੇ ਕਹਿ ਨਹੀਂ ਰਿਹਾ, ਤੁਹਾਡੀ ਪੁਲਿਸ ਹੀ ਤੇ ਫੜ ਰਹੀ ਹੈ ਉਹਨਾਂ ਨੂੰ।
ਜੀ। ਹੂੰ
ਚਲੋ ਫੜਨ ਵਾਲਿਆਂ ਦੀ ਵੀ ਸ਼ਾਬਾਸ਼ ਹੈ ਬਈ, ਜਿਨ੍ਹਾਂ ਨੇ ਆਪਣਾ ਹੀ ਮੁਲਾਜ਼ਮ ਫੜਿਆ।
ਉਹ ਛੇਤੀ ਮੰਨ ਗਏ ਆ ਤੇ ਫੜ ਲਿਆ, ਚਲੋ।
ਨਹੀਂ, ਵਧੀਆ ਕੰਮ ਕੀਤਾ, ਚਲੋ ਆਪਦਾ ਬੰਦਾ ਇਹਨਾਂ ਨੇ ਫੜਿਆ, ਪਰ ਉਹ ਸਾਰੀਆਂ ਗੱਲਾਂ ਜਾਂ ਉਹ ਜਿਹੜੇ ਸਾਰੇ ਦਾਅਵੇ ਸੀ ਉਹ ਤੇ ਮਿੱਟੀ ਹੋ ਗਏ ਨਾ, ਕਿ ਜੋ ਤੁਸੀਂ ਕਹਿ ਰਹੇ ਸੀਗੇ ਕਿ ਨਹੀਂ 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 ਜੀ, ਕੋਈ ਚੋਰੀ ਹੋਈ ਨਹੀਂ, ਕੋਈ ਕੁਝ ਇਸ ਤਰ੍ਹਾਂ ਦਾ ਮਾਮਲਾ ਹੈ ਹੀ ਨਹੀਂ, ਕੋਈ ਪਰਚਾ ਦਰਜ ਨਹੀਂ ਹੋਇਆ, ਕੋਈ ਸ਼ਿਕਾਇਤ ਹੀ ਨਹੀਂ ਆਈ ਸਾਡੇ ਕੋਲ।
ਹੂੰ ਜੀ। ਹੂੰ
ਪਰ ਸਭ ਇਹ ਗੱਲ ਅਸੀਂ ਡੇ ਵਨ ਤੋਂ ਕਹਿ ਰਹੇ ਸੀਗੇ ਕਿ ਉੱਥੇ ਚੋਰੀ ਹੋਈ ਆ, ਸਮਾਨ ਗਾਇਬ ਹੋਇਆ।
ਜੀ। ਹੂੰ
ਇਹਨਾਂ ਦੇ ਜਿਹੜੇ ਵਿਧਾਇਕ ਸੀ, ਉਹ ਜੱਡ ਕਿਸਮ ਦੇ ਵਿਧਾਇਕ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ, ਬੜੀ ਗਲਤ ਸਟੇਟਮੈਂਟ ਸੀਗੀ ਕਿ ਹੁਣ ਟਰਾਲੀਆਂ ਦੀ ਜਾਂਚ ਸ਼ੁਰੂ ਕਰ ਦੇਗੀ।
ਹੂੰ
ਅਰੇ ਸਰ, ਟਰਾਲੀਆਂ ਤੁਹਾਡੇ ਪੁਲਿਸ ਵਾਲਿਆਂ ਦੇ ਘਰੋਂ ਜੇ ਮਿਲ ਰਹੀਆਂ ਨੇ ਤੇ ਕੋਈ ਛੋਟਾ ਮਾਮਲਾ ਨਹੀਂ ਹੈ।
ਹੂੰ ਬਿਲਕੁਲ, ਹੁਣ ਤੇ ਜਾਂਚ ਬਣਦੀ ਹੈ, ਚੰਗੀ ਤਰ੍ਹਾਂ ਬਣਦੀ ਹੈ।
ਨਹੀਂ, ਜਾਂਚ ਤਾਂ ਚਲੋ ਠੀਕ ਆ, ਉਹ ਮੈਂ ਨਹੀਂ ਕਹਿੰਦਾ ਕਿ ਉੱਥੇ ਸੀਬੀਆਈ ਨੂੰ ਜਾਂਚ ਦੇ ਦਿਓ।
ਹੂੰ
ਜਾਂਚ ਤਾਂ ਕੀ ਆ ਕਿ ਤੁਸੀਂ ਸ਼ਿਕਾਇਤਾਂ ਦਰਜ ਕਰ ਲਓ ਤੇ ਉਹ ਟਰਾਲੀਆਂ ਇਦਾਂ ਦੀਆਂ ਨਹੀਂ ਕਿ ਬਈ ਲੱਭ ਜਾਣਗੀਆਂ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ।
ਹੂੰ ਜੀ।
ਪਰ ਪਹਿਲਾਂ ਲੀਡਰਾਂ ਤੇ ਲੱਗੇ ਦੋਸ਼ ਕਿ ਇਹਨਾਂ ਦੇ ਨੇੜੂ ਬੰਦੇ ਜਿਹੜੇ ਆ ਉਹ ਸਮਾਨ ਸਾਂਭੀ ਬੈਠੇ ਹੁਣ ਪੁਲਿਸ ਵਾਲਿਆਂ ਤੇ।
ਹੂੰ
ਤੇ ਇਹਦਾ ਮਤਲਬ ਅੱਗੇ ਇੱਕ ਬੰਦਾ ਦੱਸਦਾ ਹੈ, ਕਹਿੰਦਾ ਯਾਰ ਅਸੀਂ ਅਸੀਂ ਤੇ ਉੱਥੇ ਲੰਗਰ ਲੂੰਗਰ ਚਲਾਉਂਦੇ ਸਾਂ ਤੇ ਬਾਈ ਮਤਲਬ ਸਾਡਾ ਸਰੋਂ ਦਾ ਤੇਲ ਵੀ ਲੈ ਗਿਆ ਥਾਣੇਦਾਰ ਕੌਰਾ, ਉਹ ਪਤਾ ਨਹੀਂ ਹੁਣ ਕੀ ਬਲਾਜ ਥਾਣੇਦਾਰ ਕੌਰਾ ਕਿੱਥੋਂ ਦਾ।
ਹੂੰ ਜੀ।
ਉਹ ਕਹਿੰਦੇ ਕਿ ਘਿਓ ਵੀ ਚੱਕ ਕੇ ਲੈ ਗਿਆ, ਤੇਲ ਵੀ ਲੈ ਗਿਆ, ਮਤਲਬ ਕਿ ਸਾਰਾ ਰਸੋਈ ਦਾ ਬੱਧਾ ਰੁੱਧਾ ਸਮਾਨ ਲੈ ਗਿਆ।
ਹੂੰ ਜੀ।
ਬੀਬੀ ਨੂੰ ਕਿਹਾ ਹੋਣਾ ਨੇ, ਮੈਂ ਤੈਨੂੰ ਦੁਕਾਨ ਤੋਂ ਲਿਆ ਦਿੱਤਾ।
ਹੂੰ
ਬੀਬੀ ਵੀ ਕਹਿੰਦੀ ਹੋਣੀ ਹੈ ਸ਼ਾਬਾਸ਼, ਐਤਕੀ ਤੇ ਤੂੰ ਇੱਕ ਤਰੀਕ ਪੈਣ ਹੀ ਨਹੀਂ ਦਿੱਤੀ, ਪਹਿਲਾਂ ਹੀ ਸਮਾਨ ਆ ਗਿਆ।
ਪਹਿਲਾਂ ਹੀ ਲੈ ਆਇਆ, ਬਿਲਕੁਲ।
ਇਹ ਕੀ ਪਤਾ ਵੀ ਉਹ ਤੇ ਮਤਲਬ ਕਿ ਇੱਕ ਤਰੀਕ ਪੈਣ ਤੋਂ ਪਹਿਲਾਂ ਸਕੀਮ ਹੀ ਪਾ ਆਇਆ ਕੌਰਾ ਥਾਣੇਦਾਰ।
ਹੂੰ
ਉਹ ਕੌਰਾ ਵੀ ਲੱਭੋ, ਕੌਰੇ ਤੇ ਵੀ ਪਰਚਾ ਦਿਓ।
ਜੀ।
ਮੈਂ ਤਾਂ ਕਹਿੰਦਾ ਕੌਰੇ ਦੀਆਂ ਬੰਨੋ ਮੁਸ਼ਕਾਂ।
ਬਿਲਕੁਲ, ਕੌਰੇ ਨੂੰ ਵੀ ਲੱਭੋ। ਹੂੰ
ਐਡੇ ਕੌਰਾ ਕਾਹਦਾ ਤੇ ਚੌਰਾ ਸਮਾਨ ਚੁੱਕ ਕੇ ਲੈ ਗਿਆ ਲੰਗਰ ਦਾ। ਦੱਸੋ, ਲੋਕ ਲੰਗਰ ਲਾਉਂਦੇ ਨੇ ਯਾਰ।
ਬਿਲਕੁਲ, ਆਓ ਲੋਕ ਤਾਂ ਹਿੱਸਾ ਪਾਉਣ ਜਾਂਦੇ ਆ ਜਿੰਨਾ ਕਿ ਕਿਸੇ ਤੋਂ ਤਿਲ ਫੁੱਲ ਹੁੰਦਾ।
ਤੇ ਔਰ ਉਹੀ ਤੇ ਗੱਲ ਆ ਨਾ ਕਿ ਦੁਖੀ ਹੋ ਜਾਂਦੇ ਹਾਂ ਅਸੀਂ ਇਹਨਾਂ ਦੀਆਂ ਹਰਕਤਾਂ ਸੁਣਦੇ ਹਾਂ।
ਹੂੰ
ਤੋ ਮੇਰੇ ਖਿਆਲ ਦੇ ਨਾਲ ਪੁਲਿਸ ਫੋਰਸ ਦੀ ਬਹੁਤ ਬਦਨਾਮੀ ਹੈ ਜੀ, ਬਹੁਤ ਬਦਨਾਮੀ ਆ ਕਿ ਇਸ ਤਰ੍ਹਾਂ ਚੋਰੀ ਦੀ ਟਰਾਲੀ ਜਿਹੜੀ ਆ ਉਹ ਇਹਨਾਂ ਦੇ ਘਰਾਂ ਚੋਂ ਬਰਾਮਦ ਹੋ ਰਹੀ ਹੈ ਪੁਲਿਸ ਵਾਲਿਆਂ ਦੇ।
ਜੀ। ਜੀ ਬਿਲਕੁਲ।
ਬੜੀ ਨਮੋਸ਼ੀਜਨਕ ਸਥਿਤੀ। ਔਰ ਸ਼ਾਇਦ ਇਸ ਸਾਰੇ ਐਪੀਸੋਡ ਦੇ ਵਿੱਚ ਮਨਦੀਪ ਸਿੰਘ ਸਿੱਧੂ ਆ ਜਿਹੜੇ, ਉਹਨਾਂ ਦੀ ਜੋ ਪਰਸਨਲ, ਮੈਂ ਕਹੂੰਗਾ ਵਿਅਕਤੀਗਤ ਜੋ ਛਵੀ ਸੀਗੀ, ਅਕਸ ਸੀ, ਉਹਨੂੰ ਬਹੁਤ ਡੈਮੇਜ ਪਹੁੰਚਿਆ ਇਸ ਮਾਮਲੇ 'ਚ।
ਹੂੰ ਜੀ। ਹੂੰ ਬਿਲਕੁਲ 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 ਮਿੰਟੂ ਜੀ। ਖੈਰ ਕਈ ਦੋਸਤ ਕਮੈਂਟ ਕਰ ਰਹੇ ਨੇ, ਸਾਰਿਆਂ ਦਾ ਪਹਿਲਾਂ ਤਾਂ ਸਵਾਗਤ ਹੈ ਜੀ ਜਿਹੜੇ ਦੋਸਤ ਜੁੜੇ ਨੇ। ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਕਰਨਲ ਸਾਹਿਬ ਦੀ ਵਾਈਫ ਨੇ ਵੀ ਕਹਿੰਦੇ ਇਲਜ਼ਾਮ ਲਾਇਆ ਸੀ ਮਨਦੀਪ ਸਿੰਘ ਸਿੱਧੂ ਤੇ। ਔਰ ਜਗਤਾਰ ਸਰਾਂ ਜੀ ਦੱਸ ਰਹੇ ਨੇ ਕਿ ਦੋ ਹਜ਼ਾਰ ਨੌ ਬਠਿੰਡਾ ਲੋਕ ਸਭਾ ਚੋਣਾਂ ਵੇਲੇ ਕਹਿੰਦੇ ਬਾਦਲ ਸਾਹਿਬ ਦੇ ਬਹੁਤ ਨਜ਼ਦੀਕੀ ਸੀਗੇ ਮਨਦੀਪ ਸਿੱਧੂ।
ਤੇ ਖੈਰ ਜਦ ਕਹਿੰਦੇ ਨਾਅਰੇ ਲਗਾਏ ਉਸ ਤੋਂ ਕੀ ਉਮੀਦ ਕਰ ਸਕਦੇ ਹੋ, ਗੁਰਚਰਨ ਸਿੰਘ ਜੀ ਕਹਿ ਰਹੇ ਨੇ। ਉਹੀ ਤੇ ਆਪਾਂ ਸਵਾਲ ਉਠਾ ਰਹੇ ਹਾਂ ਜੀ ਕਿ ਜਿਹੜਾ ਬੰਦਾ ਇਸ ਤਰ੍ਹਾਂ ਪੂਰੀ ਆਪਣੇ ਆਪ ਨੂੰ ਸੌਂਪ ਕੇ ਕਿਸੇ ਦੇ ਹਵਾਲੇ ਨਾਲ ਚੱਲ ਰਿਹਾ ਤੇ ਫਿਰ ਉਹ ਤੋਂ ਆਪਾਂ ਕੀ ਉਮੀਦ ਕਰੀਏ। ਮਨਦੀਪ ਜੀ ਇੱਕ ਕਮੈਂਟ ਕਰ ਰਹੇ ਨੇ ਜੀ, ਕਹਿੰਦੇ ਅਠਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਹੋਏ ਸੀਨੀਅਰ ਸਹਾਇਕ ਦੇ ਪੇਪਰ ਵਿੱਚ ਚਾਲੀ ਇਕਤਾਲੀ ਵਿਦਿਆਰਥੀ ਧਾਂਦਲੀ ਕਰਕੇ ਟੌਪ ਵਿੱਚ ਆਏ ਸਨ, ਜਿਸ ਦੇ ਸਬੂਤ ਕਹਿੰਦੇ ਪੰਜਾਬ ਦੇ ਵਿਦਿਆਰਥੀਆਂ ਦੁਆਰਾ ਪੀ ਟ੍ਰਿਪਲ ਐਸ ਬੀ ਅਤੇ ਪੰਜਾਬ ਪੁਲਿਸ ਨੂੰ ਦਿੱਤੇ ਗਏ ਸਨ, ਪਰ ਇੱਕ ਸਾਲ ਇਸ ਤੋਂ ਬਾਅਦ ਇਹਨਾਂ ਨੇ ਕਮੈਂਟ ਅੱਗੇ ਪੂਰਾ ਨਹੀਂ ਕੀਤਾ। ਸ਼ਾਇਦ ਉਹ ਕਹਿੰਦੇ ਨੇ ਕਿ ਜੀ ਕੁਛ ਵੀ ਨਹੀਂ ਕੀਤਾ
ਹਾਂ, ਪਰ ਇੱਕ ਸਾਲ ਹੋ ਗਿਆ ਵੀ ਕੁਝ ਵੀ ਨਹੀਂ ਕੀਤਾ। ਚਲੋ ਇਹਨਾਂ ਦਾ ਕਮੈਂਟ ਆ ਗਿਆ, ਅਸੀਂ ਅਪੀਲ ਵੀ ਕਰਦੇ, ਇਹਨਾਂ ਦੀ ਗੱਲਬਾਤ ਸੁਣੋ। ਤੇ ਇਹ ਤੇ ਕਾਫੀ ਲਟਕੇ ਹੋਏ ਮਾਮਲੇ ਨੇ ਜੀ, ਕਈ ਲਟਕੇ ਹੋਏ।
ਜੀ। ਹੂੰ
ਅੱਛਾ, ਤੁਸੀਂ ਇੱਕ ਚੀਜ਼ ਸ਼ਾਇਦ ਹੋਰ ਮੇਰੇ ਖਿਆਲ ਦੇ ਨਾਲ ਇਸ ਡਿਸਕੋਰਸ ਚੋਂ ਮਿਸ ਪਾ ਰਹੇ ਹੋ ਕਿ ਇਹਨਾਂ ਨੇ ਸਿੱਧੀ ਐਸਆਈ ਦੀ ਜਿਹੜੀ ਭਰਤੀ ਸੀ ਉਹ ਵੀ ਬੰਦ ਕਰ ਦਿੱਤੀ ਹੈ।
ਹੂੰ
ਤੇ ਵਾਅਦਾ ਇਹ ਕਰਦੇ ਕਿ ਪੁਲਿਸ ਦੀਆਂ ਨੌਕਰੀਆਂ ਹੋਣਗੀਆਂ ਜੀ, ਫਲਾਂ ਕਰਾਂਗੇ ਅੱਗੇ, ਮਤਲਬ ਕਿ ਤੁਸੀਂ ਸਿੱਧਾ ਜਿਹੜਾ ਰੱਖਦੇ ਸਬ ਇੰਸਪੈਕਟਰ ਹੀ ਭਰਤੀ ਹੁੰਦੀ ਸੀ ਨਾ, ਉਹ ਬੰਦ ਕਰਤੀ ਹੈ ਨਾ।
ਜੀ। ਹੂੰ ਵੀ ਹੁਣ ਪਿੱਛੋਂ ਹੀ ਲੰਮਕ ਲੰਮਕ ਕੇ ਆਓ, ਕਿਸ ਕਿਸ ਕੇ ਆਓ।
ਹਾਂ ਜੀ, ਤਿੰਨ ਸਾਲ 'ਚ ਸ਼ਾਇਦ ਇੱਕ ਵਾਰੀ ਭਰਤੀ ਕੀਤੀ ਆ, ਪਹਿਲਾਂ ਸਾਲ ਦਰ ਸਾਲ ਆਉਂਦੀ ਸੀਗੀ।
ਹੂੰ ਜੀ।
ਤੇ ਨੌਕਰੀਆਂ ਦੇਣ ਦੇ ਨਾਮ ਤੇ ਆਏ ਬੰਦੇ ਤੁਸੀਂ ਵੇਖੋ ਕਿ ਨੌਕਰੀਆਂ ਬੰਦ ਕਰ ਰਹੇ ਨੇ।
ਹੂੰ
ਉਹ ਬੜਾ ਮਤਲਬ ਕਿ ਕਹਿ ਲਓ ਕਿ ਉਹਦਾ ਚਾਅ ਵੀ ਸੀਗਾ ਨੌਜਵਾਨਾਂ 'ਚ, ਕਰੇਜ਼ ਸੀਗਾ ਨਾ ਕਿ ਬਈ ਥਾਣੇਦਾਰ ਲੱਗ ਜਾਂਗੇ ਸਿੱਧੇ, ਲੋ ਲੱਗ ਜਾਓ ਥਾਣੇਦਾਰ।
ਜੀ ਬਿਲਕੁਲ ਬਿਲਕੁਲ ਬਿਲਕੁਲ। ਹੂੰ ਚੰਗੀ ਇੱਕ ਰੈਪਿਊਟਡ ਪੋਸਟ ਹੁੰਦੀ ਹੈ ਤੇ ਉਹ ਉਹਦਾ ਸ਼ੌਂਕ ਹੁੰਦਾ, ਇੱਕ ਕਰੇਜ਼ ਹੁੰਦਾ ਉਸ ਚੀਜ਼ ਦਾ।
ਨਹੀਂ ਉਦਾਂ ਹੀ ਮਾਂ ਜੀ, ਮੋਢੇ ਤੇ ਸਿਤਾਰਾ ਕਿਹਨੂੰ ਚੰਗਾ ਨਹੀਂ ਨਾ, ਆਰਨੇ ਤਾਰਨੇ ਤਾਂ ਹੋ ਗਈ ਯੰਕਣੇ, ਬਸ ਪਿੱਛੇ ਲੱਗਣਾ ਸਟਾਰ ਬਾਕੀ ਹੈ ਕਿ ਨਹੀਂ।
ਜੀ ਜੀ।
ਇਹ ਤਾਂ ਗੱਲ ਹੈ, ਸਟਾਰ ਦਾ ਤਾਂ ਫਿਰ ਹੁੰਦਾ ਹੀ ਹੈ ਜੀ।
ਇਹਨਾਂ ਨੇ ਲੱਗਣੇ ਬੰਦ ਕਰਤੇ ਆ ਸਟਾਰ। ਖੈਰ ਮਿੰਟੂ ਜੀ, ਇੱਕ ਹੋਰ ਆਪਾਂ ਅਪਡੇਸ਼ਨ ਮੰਨੂ ਜੀ ਦੇ ਰਹੇ ਨੇ, ਮੈਂ ਉਹ ਕਮੈਂਟ ਪੜ੍ਹ ਦੇਣਾ। ਕਹਿੰਦੇ ਨੇ ਕਿ ਯੂਰਪ ਤੇ ਯੂਕੇ ਦੇ ਵਿੱਚ ਕਹਿੰਦੇ ਟਾਈਮ ਚੇਂਜ ਹੋ ਗਿਆ ਤੇ ਅਪਡੇਟ ਕਰ ਦਿਓ, ਕਹਿੰਦੇ ਪ੍ਰੋਗਰਾਮ ਘੰਟਾ ਲੇਟ ਹੁੰਦਾ ਉਧਰ। ਸੋ ਟਾਈਮ ਦਾ ਚਲੋ ਥੋੜ੍ਹਾ ਜਿਹਾ ਚੇਂਜ ਹੋ ਗਿਆ ਤੇ ਉਹਦਾ ਤੁਸੀਂ ਧਿਆਨ ਰੱਖ ਸਕਦੇ ਹੋ, ਉਸ ਹਿਸਾਬ ਨਾਲ ਸਾਡੇ ਨਾਲ ਜੁੜਦੇ ਰਹੋ ਜੀ। ਤੁਹਾਡਾ ਜੀ ਆਇਆਂ ਹਮੇਸ਼ਾ welcome ਹੈ।